ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਮੋਟੀ ਹਰੀ ਮਿਰਚ ਦੇ ਪਕੌੜੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਪਕੌੜੇ ਖਾਣ ਵਿੱਚ ਬਹੁਤ ਹੀ ਟੇਸਟੀ ਲੱਗਦੇ ਹਨ। ਇੱਧਰ ਪਕੌੜੇ ਬਣਾਉਣ ਲਈ ਮੈਂ 5 ਮਿਰਚਾਂ ਲੈ ਲਈਆਂ ਸੀ। ਮੈਂ ਵੱਡੇ ਸਾਈਜ਼ ਦੀਆਂ ਮਿਰਚਾਂ ਲਈਆਂ ਹਨ, ਮੋਟੀਆਂ। ਤੁਸੀਂ ਆਪਣੇ ਹਿਸਾਬ ਨਾਲ ਮਿਰਚਾਂ ਲੈ ਲੈਣੀਆਂ ਹਨ। ਮੈਂ ਮਿਰਚਾਂ ਡੰਡੀ ਸਮੇਤ ਲਈਆਂ ਹਨ। ਇੱਕ ਮਿਰਚ ਦੀ ਥੋੜ੍ਹੀ ਜਿਹੀ ਡੰਡੀ ਖਰਾਬ ਸੀ, ਉਸ ਨੂੰ ਮੈਂ ਅਲੱਗ ਕਰ ਦਿੱਤਾ। ਮੈਂ 5 ਮਿਰਚਾਂ ਲਈਆਂ, ਤੁਸੀਂ ਆਪਣੇ ਹਿਸਾਬ ਨਾਲ ਮਿਰਚਾਂ ਲੈ ਸਕਦੇ ਹੋ। ਹੁਣ ਇੱਧਰ ਮੈਂ ਮਿਰਚਾਂ ਨੂੰ ਚੰਗੀ ਤਰ੍ਹਾਂ ਕਰਦ ਨਾਲ ਵਿਚਾਲੇ ਤੋਂ ਕੱਟ ਕਰ ਲਵਾਂਗੀ। ਇਸ ਨੂੰ ਆਰ ਪਾਰ ਕੱਟ ਨਹੀਂ ਕਰਨਾ, ਵਿਚਾਲੇ ਤੋਂ ਥੋੜ੍ਹਾ ਜਿਹਾ ਕੱਟ ਲਗਾਉਣਾ ਹੈ। ਇਸ ਦੇ ਵਿਚਲੇ ਬੀਜਾਂ ਨੂੰ ਅਲੱਗ ਕਰ ਲੈਣਾ ਹੈ। ਤੁਸੀਂ ਚਾਹੋ ਤਾਂ ਇਹਨਾਂ ਨੂੰ ਬੀਜਾਂ ਨੂੰ ਵਿੱਚ ਹੀ ਰੱਖ ਸਕਦੇ ਹੋ, ਕਿਉਂਕਿ ਇਹ ਮਿਰਚ ਜ਼ਿਆਦਾ ਕੌੜੀ ਵੀ ਨਹੀਂ ਹੁੰਦੀ। ਮੈਂ ਇਹ ਪਕੌੜੇ ਬੱਚਿਆਂ ਲਈ ਬਣਾ ਰਹੀ ਹਾਂ, ਇਸ ਲਈ ਮੈਂ ਇਸ ਵਿੱਚੋਂ ਬੀਜਾਂ ਨੂੰ ਅਲੱਗ ਕਰ ਰਹੀ ਹਾਂ। ਸਾਰੀ ਮਿਰਚਾਂ ਨੂੰ ਮੈਂ ਚੰਗੀ ਤਰ੍ਹਾਂ ਇਸ ਦੇ ਬੀਜਾਂ ਨੂੰ ਝਾੜ ਝਾੜ ਕੇ ਵਿੱਚੋਂ ਸਾਫ਼ ਕਰ ਲਵਾਂਗੀ, ਤਾਂ ਜੋ ਮਿਰਚ ਆਪਣੀ ਵਿੱਚੋਂ ਚੰਗੀ ਤਰ੍ਹਾਂ ਖਾਲੀ ਹੋ ਜਾਵੇ ਤੇ ਸਟਫਿੰਗ ਇਸ ਵਿੱਚ ਚੰਗੀ ਤਰ੍ਹਾਂ ਭਰੀ ਜਾਵੇ। ਸਾਰੀਆਂ ਮਿਰਚਾਂ ਮੈਂ ਇਸੇ ਤਰ੍ਹਾਂ ਸਾਫ਼ ਕਰ ਲਵਾਂਗੀ। ਹੁਣ ਮੈਂ ਸਾਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਮਿਰਚ ਆਪਣੀ ਵਿੱਚੋਂ ਬਿਲਕੁਲ ਸਾਫ਼ ਹੋ ਗਈ। ਜਿਹੜੇ ਇਸ ਦੇ ਬੀਜ ਨਿਕਲੇ ਹਨ, ਤੁਸੀਂ ਚਾਹੋ ਤਾਂ ਇਸ ਨੂੰ ਸਟਫਿੰਗ ਵਿੱਚ ਵੀ ਭਰ ਸਕਦੇ ਹੋ, ਨਹੀਂ ਤੁਸੀਂ ਇਸ ਨੂੰ ਸਬਜ਼ੀ ਵਿੱਚ ਯੂਜ਼ ਕਰ ਸਕਦੇ ਹੋ। ਹੁਣ ਮੈਂ ਮਿਰਚਾਂ ਨੂੰ ਇੱਕ ਸਾਈਡ ਤੇ ਰੱਖ ਦੇਵਾਂਗੀ। ਇੱਧਰ ਮੈਂ 4 ਉਬਲੇ ਹੋਏ ਆਲੂ ਲੈ ਲਏ। ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਉਬਾਲ ਕੇ ਠੰਡਾ ਕਰ ਲਿਆ ਸੀ। ਤੁਸੀਂ ਆਲੂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਆਲੂਆਂ ਨੂੰ ਹੁਣ ਮੈਂ ਮੈਸ਼ਰ ਨਾਲ ਮੈਸ਼ ਕਰ ਲਵਾਂਗੀ। ਤੁਸੀਂ ਚਾਹੋ ਤਾਂ ਆਲੂਆਂ ਨੂੰ ਕੱਦੂਕਸ਼ ਵੀ ਕਰ ਸਕਦੇ ਹੋ। ਚੰਗੀ ਤਰ੍ਹਾਂ ਮੈਸ਼ਰ ਨਾਲ ਆਲੂਆਂ ਨੂੰ ਮੈਸ਼ ਕਰ ਲਵਾਂਗੇ, ਤਾਂ ਜੋ ਆਲੂਆਂ ਵਿੱਚ ਕੋਈ ਵੀ ਗੁਠਲੀ ਨਾ ਹੋਵੇ। ਹੁਣ ਮੈਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਸੀ। ਆਲੂਆਂ ਵਿੱਚ ਕੋਈ ਵੀ ਗੁਠਲੀ ਨਹੀਂ ਹੈਗੀ। ਇੱਕ ਮੈਂ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ। ਹੁਣ ਇਸ ਵਿੱਚ ਪਿਆਜ਼ ਐਡ ਕਰ ਦੇਵਾਂਗੇ। ਜੇਕਰ ਤੁਹਾਨੂੰ ਸਟਫਿੰਗ ਵਿੱਚ ਪਿਆਜ਼ ਪਸੰਦ ਆ, ਤੁਸੀਂ ਪਾ ਸਕਦੇ ਹੋ, ਨਹੀਂ ਪਿਆਜ਼ ਨੂੰ ਸਕਿੱਪ ਵੀ ਕਰ ਸਕਦੇ ਹੋ। ਦੋ ਮੈਂ ਹਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲਿਆ, ਕੱਚੀਆਂ ਜਿਹੀਆਂ ਨੂੰ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੇ। ਅੱਧਾ ਚਮਚ ਮੈਂ ਇਸ ਵਿੱਚ ਨਮਕ ਦਾ ਪਾਇਆ। ਹੁਣ ਚਮਚ ਦਾ ਚੌਥਾ ਹਿੱਸਾ ਇਸ ਵਿੱਚ ਅਜਵਾਇਣ ਦਾ ਪਾਵਾਂਗੇ। ਅਜਵਾਇਣ ਨੂੰ ਚੰਗੀ ਤਰ੍ਹਾਂ ਹੱਥ ਨਾਲ ਕਰਸ਼ ਕਰਕੇ ਪਾਵਾਂਗੇ, ਇਸ ਨਾਲ ਇਸ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਅੱਧਾ ਚਮਚ ਇਸ ਵਿੱਚ ਜੀਰੇ ਦਾ ਪਾਵਾਂਗੇ ਤੇ ਅੱਧਾ ਚਮਚ ਇਸ ਵਿੱਚ ਮੈਂ ਦੇਗੀ ਲਾਲ ਮਿਰਚ ਦਾ ਪਾਵਾਂਗੀ। ਤੁਸੀਂ ਮਸਾਲੇ ਇਸ ਵਿੱਚ ਕੋਈ ਵੀ ਯੂਜ਼ ਕਰ ਸਕਦੇ ਹੋ। ਹੁਣ ਇਸ ਵਿੱਚ ਚਮਚ ਦਾ ਚੌਥਾ ਹਿੱਸਾ ਗਰਮ ਮਸਾਲੇ ਦਾ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਇਸ ਵਿੱਚ ਕਾਲੀ ਮਿਰਚ ਪਾਊਡਰ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਇਸ ਵਿੱਚ ਚਾਟ ਮਸਾਲੇ ਦਾ ਪਾਵਾਂਗੇ। ਇਸ ਨਾਲ ਇਸ ਦਾ ਟੇਸਟ ਚਟਪਟਾ ਜਿਹਾ ਆਵੇਗਾ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੇ। ਜੇਕਰ ਤੁਹਾਨੂੰ ਸਟਫਿੰਗ ਵਿੱਚ ਪਨੀਰ ਪਾਉਣਾ ਪਸੰਦ ਆ, ਤੁਸੀਂ ਉਹ ਵੀ ਇਸ ਵਿੱਚ ਐਡ ਕਰ ਸਕਦੇ ਹੋ। ਉਸ ਨਾਲ ਵੀ ਆਪਣੇ ਮਿਰਚ ਦੇ ਪਕੌੜੇ ਬਹੁਤ ਟੇਸਟੀ ਬਣਦੇ ਹਨ। ਹੁਣ ਮੈਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਆਲੂਆਂ ਵਿੱਚ ਮਿਕਸ ਕਰ ਲਿਆ।
ਸਟਫਿੰਗ ਬਣ ਕੇ ਆਪਣੀ ਤਿਆਰ ਹੈ। ਇੱਧਰ ਮੈਂ ਇੱਕ ਖਾਲੀ ਡੋਂਗਾ ਲੈ ਲਿਆ, ਅੱਧੀ ਕੌਲੀ ਮੈਂ ਬੇਸਣ ਦੀ ਲੈ ਲਈ। ਬੇਸਣ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਤੁਸੀਂ ਮੋਟਾ ਬਰੀਕ ਕੋਈ ਵੀ ਬੇਸਣ ਲੈ ਸਕਦੇ ਹੋ। ਹੁਣ ਮੈਂ ਸਾਰਾ ਬੇਸਣ ਡੋਂਗੇ ਵਿੱਚ ਪਾ ਦਿੱਤਾ। ਅੱਧਾ ਚਮਚ ਇਸ ਵਿੱਚ ਨਮਕ ਦਾ ਪਾਵਾਂਗੇ। ਨਮਕ ਤੁਸੀਂ ਧਿਆਨ ਨਾਲ ਦੇਖ ਕੇ ਪਾਉਣਾ ਹੈ। ਚਮਚ ਦਾ ਚੌਥਾ ਹਿੱਸਾ ਅਜਵਾਇਣ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਇਸ ਵਿੱਚ ਜੀਰੇ ਦਾ ਐਡ ਕਰਾਂਗੇ। ਚਮਚ ਦਾ ਚੌਥਾ ਹਿੱਸਾ ਇਸ ਵਿੱਚ ਦੇਗੀ ਲਾਲ ਮਿਰਚ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਇਸ ਵਿੱਚ ਹਲਦੀ ਪਾਊਡਰ ਪਾਵਾਂਗੇ ਕਲਰ ਲਈ। ਹੁਣ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਬੇਸਣ ਵਿੱਚ ਚਮਚ ਨਾਲ ਮਿਕਸ ਕਰ ਦੇਵਾਂਗੇ ਤਾਂ ਜੋ ਸਾਰੇ ਮਸਾਲੇ ਚੰਗੀ ਤਰ੍ਹਾਂ ਬੇਸਣ ਵਿੱਚ ਮਿਕਸ ਹੋ ਜਾਣ, ਮਸਾਲਿਆਂ ਦੀ ਕੋਈ ਵੀ ਗੱਠ ਨਾ ਰਹੇ। ਹੁਣ ਇਸ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਵਾਂਗੇ ਅਤੇ ਇਸ ਦਾ ਇੱਕ ਘੋਲ ਤਿਆਰ ਕਰ ਲਵਾਂਗੇ। ਘੋਲ ਆਪਣਾ ਚੰਗੀ ਤਰ੍ਹਾਂ ਘੋਲ ਲਵਾਂਗੇ ਤਾਂ ਜੋ ਬੇਸਣ ਦੀ ਕੋਈ ਵੀ ਗੱਠ ਨਾ ਰਹੇ। ਇਸ ਵਿੱਚ ਜ਼ਿਆਦਾ ਇੱਕੋ ਲਖਤ ਪਾਣੀ ਨਹੀਂ ਪਾਉਣਾ। ਪਾਣੀ ਇਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਂਦੇ ਜਾਣਾ ਹੈ ਅਤੇ ਚੰਗੀ ਤਰ੍ਹਾਂ ਵਿਸਕਰ ਦੀ ਸਹਾਇਤਾ ਨਾਲ ਬੇਸਣ ਨੂੰ ਘੋਲ ਲੈਣਾ ਹੈ। ਹੁਣ ਮੈਂ ਬੇਸਣ ਦੀਆਂ ਸਾਰੀਆਂ ਗੁਠਲੀਆਂ ਨੂੰ ਚੰਗੀ ਤਰ੍ਹਾਂ ਖਤਮ ਕਰ ਲਿਆ ਸੀ। ਬੇਸਣ ਆਪਣਾ ਫਲੱਫੀ ਜਿਹਾ ਹੋ ਗਿਆ। ਇਸ ਤਰ੍ਹਾਂ ਬੇਸਣ ਕਰਨਾ ਪਕੌੜੇ ਇਸ ਦੇ ਬਹੁਤ ਟੇਸਟੀ ਬਣਦੇ ਹਨ। ਬੇਸਣ ਨਾ ਹੀ ਜ਼ਿਆਦਾ ਗਾੜ੍ਹਾ ਹੈ ਅਤੇ ਨਾ ਹੀ ਜ਼ਿਆਦਾ ਪਤਲਾ। ਹੁਣ ਮੈਂ ਇਸ ਨੂੰ ਇੱਕ ਸਾਈਡ 'ਤੇ ਰੱਖ ਦੇਵਾਂਗੀ। ਇੱਧਰ ਇੱਕ ਪੈਨ ਰੱਖ ਲਿਆ ਸੀ ਮੈਂ ਗੈਸ 'ਤੇ। ਇਸ ਵਿੱਚ ਮੈਂ ਰਿਫਾਈਨਡ ਆਇਲ ਪਾ ਦਿੱਤਾ ਸੀ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ। ਹੁਣ ਮੈਂ ਰਿਫਾਈਨਡ ਆਇਲ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੀ। ਇੱਧਰ ਆਪਣੀਆਂ ਮਿਰਚਾਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਆਲੂਆਂ ਦੀ ਸਟਫਿੰਗ ਵੀ ਬਣ ਕੇ ਆਪਣੀ ਤਿਆਰ ਹੈ। ਹੁਣ ਇਸ ਵਿੱਚ ਆਲੂਆਂ ਦੀ ਸਟਫਿੰਗ ਭਰ ਦੇਵਾਂਗੇ ਮਿਰਚਾਂ ਵਿੱਚ। ਜੇਕਰ ਤੁਹਾਡੇ ਕੋਲ ਛੋਟਾ ਚਮਚ ਹੈ, ਤੁਸੀਂ ਚਮਚ ਨਾਲ ਭਰ ਸਕਦੇ ਹੋ। ਮੈਂ ਇਸ ਨੂੰ ਚੰਗੀ ਤਰ੍ਹਾਂ ਹੱਥ ਨਾਲ ਇਸ ਵਿੱਚ ਭਰ ਰਹੀ ਹਾਂ ਤਾਂ ਜੋ ਸਟਫਿੰਗ ਇਸ ਵਿੱਚ ਚੰਗੀ ਤਰ੍ਹਾਂ ਲੱਗ ਜਾਵੇ, ਮਿਰਚ ਆਪਣੀ ਕਿਸੇ ਪਾਸੇ ਤੋਂ ਖਾਲੀ ਨਾ ਰਹੇ। ਚੰਗੀ ਤਰ੍ਹਾਂ ਇਸ ਨੂੰ ਦਬਾ ਦਬਾ ਕੇ ਸਟਫਿੰਗ ਨੂੰ ਇਸ ਵਿੱਚ ਭਰ ਲਵਾਂਗੇ। ਇਸੇ ਤਰ੍ਹਾਂ ਮੈਂ ਦੂਸਰੀ ਮਿਰਚ ਵਿੱਚ ਵੀ ਆਲੂ ਦੀ ਸਟਫਿੰਗ ਭਰ ਲਵਾਂਗੇ। ਧਿਆਨ ਨਾਲ ਇਸ ਵਿੱਚ ਸਟਫਿੰਗ ਭਰ ਲੈਣੀ ਹੈ ਤਾਂ ਜੋ ਮਿਰਚ ਆਪਣੀ ਟੁੱਟੇ ਨਾ। ਇਸ ਵਿੱਚ ਹੱਥ ਨਾਲ ਦਬਾਉਂਦੇ ਹੋਏ ਸਟਫਿੰਗ ਨੂੰ ਚੰਗੀ ਤਰ੍ਹਾਂ ਭਰ ਦੇਣਾ ਹੈ ਤਾਂ ਜੋ ਮਿਰਚ ਆਪਣੀ ਵਿੱਚੋਂ ਖਾਲੀ ਨਾ ਰਹੇ ਅਤੇ ਫੋਕਾ ਟੇਸਟ ਨਾ ਆਵੇ ਇਸਦਾ। ਹੁਣ ਚੰਗੀ ਤਰ੍ਹਾਂ ਇਸ ਵਿੱਚ ਮੈਂ ਸਟਫਿੰਗ ਭਰ ਲਈ। ਸਾਰੀਆਂ ਮਿਰਚਾਂ ਨੂੰ ਮੈਂ ਇਸੇ ਤਰ੍ਹਾਂ ਸਟਫਿੰਗ ਇਸ ਵਿੱਚ ਭਰ ਲਵਾਂਗੀ। ਇੱਧਰ ਮੈਂ ਸਾਰੀਆਂ ਮਿਰਚਾਂ ਵਿੱਚ ਸਟਫਿੰਗ ਭਰ ਲਈ ਸੀ। ਇੱਧਰ ਆਪਣਾ ਬੇਸਣ ਦਾ ਵੀ ਘੋਲ ਬਣ ਕੇ ਰੈਡੀ ਸੀ। ਹੁਣ ਇੱਧਰ ਤੇਲ ਵੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਆ। ਹੁਣ ਇਸ ਵਿੱਚ ਬੇਸਣ ਪਾ ਕੇ ਚੈੱਕ ਕਰ ਲਵਾਂਗੇ ਤੇਲ ਦਾ ਟੈਂਪਰੇਚਰ। ਤੇਲ ਦਾ ਟੈਂਪਰੇਚਰ ਬਿਲਕੁਲ ਸਹੀ ਆ। ਹੁਣ ਇਸ ਵਿੱਚ ਮਿਰਚ ਦੇ ਪਕੌੜੇ ਨੂੰ ਫਰਾਈ ਕਰਾਂਗੇ। ਹੁਣ ਮੈਂ ਇੱਕ ਮਿਰਚ ਲਵਾਂਗੀ।
ਉਸ ਨੂੰ ਬੇਸਣ ਵਿੱਚ ਚੰਗੀ ਤਰ੍ਹਾਂ ਲਵੇੜ ਕੇ ਚਾਰੇ ਪਾਸੇ ਘੁਮਾਉਂਦੇ ਹੋਏ ਡੰਡੀ ਤੋਂ ਫੜ ਕੇ ਇਸ ਨੂੰ ਬੇਸਣ ਵਿੱਚ ਲਵੇੜ ਲਵਾਂਗੇ, ਤਾਂ ਜੋ ਬੇਸਣ ਸਾਰਾ ਮਿਰਚ ਨੂੰ ਚੰਗੀ ਤਰ੍ਹਾਂ ਲੱਗ ਜਾਵੇ, ਕਿਸੇ ਪਾਸੇ ਤੋਂ ਇਹ ਸੁੱਕਾ ਨਾ ਰਹੇ। ਹੁਣ ਤੇਲ ਵੀ ਆਪਣਾ ਚੰਗੀ ਤਰ੍ਹਾਂ ਗਰਮ ਸੀ। ਹੁਣ ਇਸ ਵਿੱਚ ਨਾਲ ਦੀ ਨਾਲ ਮਿਰਚ ਪਾ ਦੇਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਮਿਰਚਾਂ ਨੂੰ ਫਰਾਈ ਕਰ ਸਕਦੇ ਹੋ। ਮੈਂ ਇਸ ਵਿੱਚ ਇੱਕ ਵਾਰ 'ਚ ਇੱਕ ਹੀ ਮਿਰਚ ਪਾਈ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਨੀਚੇ ਤੋਂ 1-2 ਮਿੰਟ ਲਈ ਸੇਕ ਲਿਆ ਸੀ। ਇਸ ਦੀ ਸਾਈਡ ਚੇਂਜ ਕਰਕੇ ਮੈਂ ਦੂਸਰੀ ਸਾਈਡ ਤੋਂ ਵੀ ਇਸ ਨੂੰ ਚੰਗੀ ਤਰ੍ਹਾਂ ਲਾਈਟ ਜਾਂ ਗੋਲਡਨ ਕਲਰ ਦਾ ਕਰ ਲਵਾਂਗੇ। ਤੁਸੀਂ ਕਲਰ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਜਿਹੋ ਜਿਹਾ ਤੁਹਾਨੂੰ ਪਸੰਦ ਹੈ। ਮੈਨੂੰ ਥੋੜ੍ਹੀ ਜਿਹੀ ਰੜੀ ਹੋਈ ਮਿਰਚ ਜ਼ਿਆਦਾ ਪਸੰਦ ਹੈ, ਇਸ ਲਈ ਮੈਂ ਇਸਦਾ ਥੋੜ੍ਹਾ ਜਿਹਾ ਕਲਰ ਹੋਰ ਚੇਂਜ ਕਰ ਲਵਾਂਗੀ। ਮਿਰਚ ਨੂੰ ਮੈਂ ਚੰਗੀ ਤਰ੍ਹਾਂ 1-2 ਮਿੰਟ ਲਈ ਹੋਰ ਫਰਾਈ ਕਰ ਲਿਆ। ਇਸ ਦਾ ਕਲਰ ਬਹੁਤ ਹੀ ਵਧੀਆ ਆਇਆ। ਹੁਣ ਮੈਂ ਇਸ ਦਾ ਸਾਰਾ ਐਕਸਟਰਾ ਤੇਲ ਨਿਚੋੜ ਕੇ ਇਸ ਨੂੰ ਟਿਸ਼ੂ ਪੇਪਰ 'ਤੇ ਕੱਢ ਲਵਾਂਗੀ। ਇਸੇ ਤਰ੍ਹਾਂ ਮੈਂ ਦੂਸਰੀ ਮਿਰਚ ਨੂੰ ਵੀ ਬੇਸਣ ਵਿੱਚ ਲਵੇੜ ਕੇ ਤੇਲ ਵਿੱਚ ਫਰਾਈ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਨੂੰ 1-2 ਮਿੰਟ ਲਈ ਨੀਚੇ ਤੋਂ ਸੇਕ ਲਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਮੀਡੀਅਮ ਫਲੇਮ 'ਤੇ ਚੰਗੀ ਤਰ੍ਹਾਂ ਮਿਰਚ ਨੂੰ ਫਰਾਈ ਕਰਾਂਗੇ। ਹੁਣ ਮੈਂ ਇਸ ਦੇ ਨਾਲ ਹੀ ਇੱਕ ਮਿਰਚ ਹੋਰ ਪਾ ਦਿੱਤੀ ਸੀ, ਕਿਉਂਕਿ ਤੇਲ ਥੋੜ੍ਹਾ ਜਿਹਾ ਜ਼ਿਆਦਾ ਹੀ ਸੀ, ਇਸ ਲਈ ਮੈਂ ਇਸ ਵਿੱਚ ਦੋ ਮਿਰਚਾਂ ਪਾ ਦਿੱਤੀਆਂ। ਹੁਣ ਇਸ ਨੂੰ ਚੰਗੀ ਤਰ੍ਹਾਂ ਉਦੋਂ ਤੱਕ ਫਰਾਈ ਕਰਾਂਗੇ ਜਦ ਤੱਕ ਕਿ ਮਿਰਚਾਂ ਦਾ ਕਲਰ ਥੋੜ੍ਹਾ ਜਿਹਾ ਡਾਰਕ ਜਿਹਾ ਨਹੀਂ ਹੋ ਜਾਂਦਾ। ਹੁਣ ਮੈਂ ਮਿਰਚਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ ਤਾਂ ਜੋ ਮਿਰਚ ਵਿੱਚ ਬਹੁਤ ਹੀ ਵਧੀਆ ਕਲਰ ਆ ਜਾਵੇ। ਇਸੇ ਤਰ੍ਹਾਂ ਮੈਂ ਸਾਰੀਆਂ ਮਿਰਚਾਂ ਨੂੰ ਫਿਲ ਕਰਕੇ ਅਤੇ ਬੇਸਣ ਵਿੱਚ ਲਵੇੜ ਕੇ ਫਰਾਈ ਕਰ ਲਵਾਂਗੇ। ਸਾਰੀਆਂ ਮਿਰਚਾਂ ਨੂੰ ਫਰਾਈ ਕਰਦੇ ਜਾਵਾਂਗੇ। ਮਿਰਚਾਂ ਆਪਣੀਆਂ ਚੰਗੀ ਤਰ੍ਹਾਂ ਦੋਏ ਫਰਾਈ ਹੋ ਗਈਆਂ ਸੀ। ਹੁਣ ਮੈਂ ਇਸ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਟਿਸ਼ੂ ਪੇਪਰ 'ਤੇ ਕੱਢ ਲਵਾਂਗੇ। ਇਸੇ ਤਰ੍ਹਾਂ ਮੈਂ ਦੂਸਰੀਆਂ ਮਿਰਚਾਂ ਨੂੰ ਵੀ ਫਰਾਈ ਕਰ ਲਵਾਂਗੀ। ਮਿਰਚ ਦੇ ਪਕੌੜੇ ਦੇਖਣ ਵਿੱਚ ਬਹੁਤ ਹੀ ਵਧੀਆ ਲੱਗੇ ਹਨ ਅਤੇ ਖਾਣ ਵਿੱਚ ਵੀ ਇਹ ਬਹੁਤ ਟੇਸਟੀ ਸਨ। ਮੈਂ ਸਾਰੇ ਪਕੌੜੇ ਬਣਾ ਲਏ ਸੀ। ਇਹ ਬਹੁਤ ਹੀ ਕਰੰਚੀ ਅਤੇ ਅੰਦਰੋਂ ਬਹੁਤ ਹੀ ਸੋਫਟ ਬਣੇ ਹਨ। ਇਸ ਵਿੱਚ ਅੰਦਰ ਤੱਕ ਮਸਾਲਾ ਪੂਰਾ ਭਰਿਆ ਹੋਇਆ ਹੈ। ਮਿਰਚ ਦੇ ਪਕੌੜੇ ਨੂੰ ਮੈਂ ਸਰਵ ਕਰ ਲਿਆ। ਇਸ ਨੂੰ ਮੈਂ ਟਮਾਟੋ ਕੈਚਅਪ ਨਾਲ ਸਰਵ ਕਰਿਆ। ਤੁਸੀਂ ਕੋਈ ਵੀ ਸੌਸ ਲੈ ਸਕਦੇ ਹੋ। ਇਸ ਵਿੱਚ ਅੰਦਰ ਤੱਕ ਸਟਫਿੰਗ ਪੂਰੀ ਭਰੀ ਹੋਈ ਹੈ। ਜੇਕਰ ਤੁਹਾਨੂੰ ਮੇਰੀ ਮੋਟੀ ਹਰੀ ਮਿਰਚ ਦੇ ਪਕੌੜੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।